ਇਹ ਅਸੀਂ ਬੂਟਾ ਸਿੰਘ।
ਇਹ ਕੀ ਹਾਦਸਾ ਕੀ ਹੋਇਆ ਆ?
ਇਹ ਜੀ ਅੱਜ ਸੁਬਾਹ ਜਿਹੜਾ ਨਾ ਆਪਣੇ ਹਾਈਵੇ ਤੇ ਨੇੜੇ ਗਡਾਣਾ ਪਿੰਡ ਐਕਸੀਡੈਂਟ ਹੋ ਗਿਆ ਸੀ। ਇਹ ਗੱਡੀ ਇੱਕ ਆ ਰਹੀ ਸੀ ਆਪਣੇ ਪਾਣੀਪਤ ਤੋਂ ਡੇਰੇ ਰਾਧਾ ਸੁਆਮੀ ਆ ਰਹੀ ਸੰਗਤ, ਤੇ ਇੱਕ ਛੋਟਾ ਹਾਥੀ ਸੀ, ਉਹ ਗੜ੍ਹ ਸ਼ੰਕਰ ਤੋਂ ਆ ਰਿਹਾ ਸੀ। ਉਹ ਜਦੋਂ ਗਡਾਣਾ ਫਾਟਕ ਲੱਗ ਆਪਾਂ ਗਡਾਣੇ ਪੁਲ ਲਾਗੇ ਪਹੁੰਚਿਆ, ਉੱਥੋਂ ਜਿਹੜੀ ਮਗਰ ਗੱਡੀ ਆ ਰਹੀ ਸੀ, ਇੰਡੀਕਾ ਗੱਡੀ ਆ ਰਹੀ ਸੀ, ਉਹ ਪਿੱਛੋਂ ਸੰਗਤ ਵਾਲੇ 'ਚ ਵੱਜੀ ਛੋਟੇ ਹਾਥੀ 'ਚ। ਉਹ ਗੱਡੀ ਜਿਹੜੀ ਪਲਟ ਗਈ, ਉਹਦੇ ਵਿੱਚ ਸੰਗਤ ਦੇ ਵਾਹਵਾ ਸੱਟਾਂ ਸੁੱਟਾਂ ਲੱਗ ਗਈਆਂ ਤੇ ਤਿੰਨ ਜਾਣਿਆਂ ਦੀ ਹਸਪਤਾਲ ਜਾ ਕੇ ਮੌਤ ਹੋ ਗਈ ਆ। ਉਹਨਾਂ ਦਾ ਪੋਸਟਮਾਰਟਮ ਕਰਾ ਰਹੇ ਆ।
ਤੇ ਸਰ, ਜ਼ਖਮੀ ਕਿੰਨੇ ਜਣੇ ਹੋਏ ਆ?
ਜ਼ਖਮੀ ਹੋਣੇ ਆ ਜੀ ਤੇਰਾਂ ਚੌਦਾਂ ਜਾਣੇ ਹੋਣੇ।
ਅੱਛਾ ਜੀ।
ਠੀਕ ਆ, ਉੱਦਾਂ ਠੀਕ ਆ ਉਹ। ਤੇ ਇਹ ਜਿਹੜੇ ਇਹਨਾਂ ਤੇ ਜ਼ਿਆਦਾ ਸੱਟ ਲੱਗੀ ਸੀ, ਇਹ ਤਿੰਨ ਜਾਣੇ ਦੀ।
ਤੇ ਹੁਣ ਇਸ ਦੇ ਵਿੱਚ ਪਰਚਾ ਦਰਜ ਕੀਤਾ, ਕੀ ਕੀਤਾ ਆ?
ਹਾਂਜੀ, ਪਰਚਾ ਦਰਜ ਆ। ਹਾਂਜੀ, ਪਰਚਾ ਦਰਜ ਕਰ।
ਕਿਹਦੇ ਖਿਲਾਫ ਕੀਤਾ ਹੈ?
ਜਿਹੜਾ ਉਹ ਗੱਡੀ ਦਾ ਡਰਾਈਵਰ ਸੀ ਨਾ ਅਰੀਕਾ ਦਾ ਜਿਹੜਾ, ਉਹਦੇ ਖਿਲਾਫ ਪਰਚਾ ਦਰਜ ਕੀਤਾ।
ਅੱਛਾ ਜੀ।
ਹਾਂ।
ਮੇਰਾ ਨਾਮ ਖੇਵਰਾਜ, ਸਰਪੰਚ ਬਿਰੜੋਂ।
ਇਹ ਕੀ ਜਿਹੜਾ ਹਾਦਸਾ ਹੋਇਆ, ਕੌਣ ਸੀਗੇ ਬੰਦੇ ਇਹ, ਕਿੱਥੇ ਦੇ ਸੀ?
ਇਹ ਬੰਦੇ ਡੇਰੇ ਨੂੰ ਆਏ ਸੀ ਜੀ, ਬਿਆਸ ਨੂੰ ਜੀ।
ਅੱਛਾ ਜੀ।
ਅਤੇ ਥੋੜ੍ਹਾ ਦੋ ਤਿੰਨ ਕਿਲੋਮੀਟਰ ਉਰੇ ਬਿਆਸ ਤੋਂ ਇਹਨਾਂ ਦਾ ਐਕਸੀਡੈਂਟ ਹੋ ਗਿਆ। ਇਹਨਾਂ ਦੇ ਵਿੱਚ ਨਾ ਕੋਈ ਗੱਡੀ, ਆਰਟਿਕਾ ਗੱਡੀ, ਉਹ ਵੀ ਡੇਰੇ ਚੱਲੇ ਸੀ, ਉਹਨਾਂ ਨੇ ਵਿੱਚ ਮਾਰੀ, ਮਤਲਬ ਕਿ ਪਿੱਛੇ ਦੀ।
ਅੱਛਾ ਜੀ, ਇਹ ਕਿਸ ਗੱਡੀ 'ਤੇ ਸੀਗੇ?
ਇਹ ਸੀਗਾ ਕੋਈ ਏਸ ਟਾਟਾ, ਜਿਹਨੂੰ ਕਹਿੰਦੇ ਹਾਥੀ।
ਅੱਛਾ ਜੀ।
ਅਤੇ ਉਹ ਉਹ ਪਲਟ ਗਿਆ ਜੀ, ਪੁਲ ਤੋਂ ਪਲਟ ਗਿਆ। ਪੁਲ ਪਲਟਣ ਕਰਕੇ ਤਿੰਨ ਤਾਂ ਡੈੱਥਾਂ ਹੋ ਗਈਆਂ ਜੀ ਅਤੇ ਬਾਕੀ ਸਾਰੇ ਕੋਈ ਸੀਰੀਅਸ ਜ਼ਿਆਦਾ ਆ ਜੀ, ਕਈ ਸੱਟਾਂ ਲੱਗ ਗਈਆਂ ਜੀ, ਤਕਰੀਬਨ ਸਾਰੇ ਹੀ ਫੱਟੜ ਆ ਜੀ।
ਹੂੰ ਹੂੰ। ਅੱਛਾ ਜੀ, ਉਹ ਸਾਰੇ ਫੱਟੜ ਕਿੱਥੇ, ਕਿੰਨੇ ਕੁ ਜਾਣੇ ਸੀਗੇ ਇਹ, ਕਿੱਥੇ?
ਉਹ ਸੀਗੇ ਜੀ ਵੀਹ ਬਾਈ ਜਣੇ ਸੀਗੇ ਜੀ ਇਹ।
ਇਹ ਫੱਟੜ ਜਿਹੜੇ ਉਹ ਕਿੱਥੇ ਹੈਗੇ? ਇੱਕੋ ਪਿੰਡ ਦੇ ਸੀਗੇ ਸਾਰੇ?
ਉਹ ਹਾਂਜੀ, ਇੱਕੋ ਪਿੰਡ ਦੇ ਸੀਗੇ ਜੀ, ਰਾਮਪੁਰ ਬੇੜੋਂ ਦੇ। ਅਤੇ ਉਹ ਤਿੰਨ ਤਾਂ ਡੈੱਥ ਹੋ ਗਈਆਂ, ਬਾਕੀ ਸਾਰੇ ਬਿਆਸ ਹੋਰ ਹੋਸਪਿਟਲ ਵਿੱਚ ਐਡਮਿਟ ਹੈ ਜੀ।
ਅੱਛਾ।
ਹਾਂਜੀ, ਅਤੇ ਚਲੋ ਇਹ ਬਹੁਤ ਮਾੜਾ ਕੰਮ ਹੋਇਆ ਜੀ ਜਿਹੜਾ ਵੀ ਹੋਇਆ, ਅਤੇ ਇਸ ਕਰਕੇ।